Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਮਾਰਨਿੰਗ ਟਾਈਮ ਤੋਂ ਹੀ ਆਪਾਂ ਬਲੌਗ ਜਿਹੜਾ ਸਟਾਰਟ ਕਰ ਦਿੱਤਾ ਗਾ ਤੇ ਅੱਜ ਮੈਂ ਤੁਹਾਡੇ ਨਾਲ ਜਿਹੜਾ ਬਲੌਗ ਸਟਾਰਟ ਕਰੂੰਗੀ ਉਹ ਆਪਣੇ ਵਾਲਾਂ ਦੇ ਲਈ ਹੋਈ ਆ। ਮੇਰਾ ਜਿਹੜਾ ਅੱਜ ਬਲੌਗ ਆ, ਮੈਂ ਆਪਣੇ ਵਾਲਾਂ ਦੀ ਹੁਣ ਕਿਸ ਤਰ੍ਹਾਂ ਕੇਅਰ ਕਰਦੀ ਹੈਗੀ ਹੈ ਨਾ, ਹਫਤੇ ਵਿੱਚ ਕਿਹੜਾ ਕੀ ਕੀ ਮੈਂ ਲਾਉਂਦੀ ਹੈਗੀ, ਉਹ ਤੁਹਾਡੇ ਨਾਲ ਸਾਰਾ ਮੈਂ ਅੱਜ ਸ਼ੇਅਰ ਕਰੂੰਗੀ। ਤੇ ਵਾਲਾਂ ਦੀ ਕਿਸ ਤਰ੍ਹਾਂ ਆਪਾਂ ਕਟਿੰਗ ਕਰ ਸਕਦੇ ਹਾਂ ਹੈ ਨਾ, ਜਿਹੜੇ ਬਰੀਕ ਵਾਲ ਹੁੰਦੇ ਨੇ ਉਹਨੂੰ ਅੱਗੇ ਕਿਵੇਂ ਮਤਲਬ ਗਰੋਥ ਹੋਣ ਦੇ ਲਈ ਤਿਆਰ ਕਰਨੇ ਆ ਹੈ ਨਾ, ਉਹ ਸਾਰਾ ਬਲੌਗ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਘਰ ਦੇ ਕੰਮਾਂ ਦੇ ਨਾਲ ਨਾਲ ਆਪਣਾ ਧਿਆਨ ਰੱਖਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਹੈ ਨਾ। ਤੇ ਲਓ ਜੀ, ਇੱਥੇ ਜਿਹੜੇ ਕੰਮ ਕਾਰ ਨੇ ਸਾਰੇ ਮੇਰੇ ਹੋ ਗਏ ਨੇ ਖਤਮ। ਟਾਈਮ ਵੀ ਆਪਾਂ ਦਿਖਾਵਾਂਗੇ ਤੁਹਾਨੂੰ ਅੱਗੇ ਵੀ ਕਿੰਨਾ ਹੋ ਗਿਆ, ਠੀਕ ਆ ਜੀ। ਤੇ ਤਰੀਕ ਵੀ ਦੱਸ ਦਿੰਦੇ ਆਪਾਂ ਤੁਹਾਨੂੰ, ਅੱਜ 21 ਮਈ ਆ, ਠੀਕ ਆ ਜੀ। ਤੇ ਚਲੋ ਜੀ, ਬਲੌਗ ਨੂੰ ਕਰਦੇ ਹਾਂ ਸਟਾਰਟ। ਜੇਕਰ ਵੀਡੀਓ ਵਧੀਆ ਲੱਗਦੀ ਨੇ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜਿਨ੍ਹਾਂ ਨੇ ਨਹੀਂ ਕੀਤਾ, ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਨੂੰ ਲਾਈਕ ਕਰਕੇ ਜਾਣਾ ਜੀ ਸਾਰੇ ਜਾਣੇ। ਲਓ ਜੀ, ਆਪਾਂ ਤੁਹਾਨੂੰ ਬਾਹਰ ਦਾ ਵੀ ਦਿਖਾ ਦਿੰਦੇ ਹਾਂ। ਠੰਡੀ ਠੰਡੀ ਹਵਾ ਚੱਲਦੀ ਹੈ। ਸਾਰੇ ਕੱਪੜੇ ਧੋਤੇ, ਵਿਹੜਾ ਚੰਗੀ ਤਰ੍ਹਾਂ ਸਾਫ਼ ਕਰਤਾ ਤੇ ਸਾਰੇ ਕੰਮ ਜਿਹੜੇ ਆਪਣੇ ਇੱਥੇ ਨਿਬੜ ਗਏ ਨੇ। ਤੇ ਹੁਣ ਮੈਂ ਤੁਹਾਨੂੰ ਟਾਈਮ ਵੀ ਦਿਖਾਉਣੀ ਆ ਵੀ ਟਾਈਮ ਕਿੰਨਾ ਹੋ ਗਿਆ। ਮੇਰਾ ਫੋਨ ਮੇਰੇ ਹੱਥ 'ਚ ਸੀਗਾ ਤੇ ਕੈਮਰਾ ਔਨ ਸੀਗਾ, ਟਾਈਮ ਪੀਸ ਦੇ ਵਿੱਚ ਸੈੱਲ ਖਤਮ ਹੋਇਆ ਹੋਇਆ। ਤੇ ਇੱਥੇ ਮੈਂ ਆਪਣੇ ਤੁਹਾਨੂੰ ਬੇਟੇ ਦੇ ਫੋਨ ਦੇ ਵਿੱਚ ਟਾਈਮ ਦਿਖਾ ਰਹੀ ਹੈਗੀ। ਦੇਖੋ, 7:14 ਜਿਹੜੇ ਹੋ ਗਏ ਨੇ, 21 ਮਈ, ਠੀਕ ਆ ਜੀ, ਦਿਨ ਹੈਗਾ ਬੁੱਧਵਾਰ। ਲਓ ਜੀ, ਆ ਗਿਆ ਆਪਣਾ ਦੁੱਧ। ਕਲੇਰ ਸਾਹਿਬ ਨੇ ਕਿਸੇ ਬੱਚੇ ਨੂੰ ਭੇਜਤਾ ਸੀ, ਫੜਾ ਗਏ ਨੇ। ਤੇ ਲੱਗਦੇ ਹੱਥ ਆਪਾਂ ਇਹਨੂੰ ਵੀ ਕਰ ਦਿੰਨੇ ਆ ਗਰਮ। ਤੇ ਆਹ ਆਪਣਾ ਕੁਛ ਰਾਤ ਰਾਸ਼ਨ ਆਇਆ ਸੀਗਾ, ਇਹ ਵੀ ਦਿਖਾ ਦਿੰਨੇ ਆ। ਆਪਾਂ ਲੈ ਕੇ ਆਏ ਓਟਸ ਮੰਗਵਾਏ ਸਨੀ ਤੋਂ, ਓਟਸ ਮੰਗਵਾਏ ਸੀਗੇ, ਠੀਕ ਆ ਜੀ। ਤੇ ਆਹ ਚੀਆ ਸੀਡਸ ਨੇ, ਹਨੀ ਪਹਿਲਾਂ ਹੀ ਪਿਆ ਸੀ ਪਰ ਸਨੀ ਕਾਫੀ ਫੇਰ ਚੱਕ ਲਿਆ, ਹਜੇ ਮੇਰੇ ਕੋਲ 2-3 ਡੱਬੀਆਂ ਪਹਿਲਾਂ ਪਈਆਂ ਨੇਗੀਆਂ। ਆਹ ਇੱਕ ਇਹਦੇ ਨਾਲ ਦਾ ਕੰਟੇਨਰ ਸੀਗਾ ਜਿਹੜਾ ਫੁੱਟ ਗਿਆ ਸੀਗਾ। ਆਹ ਹੈਗੇ ਨੇ ਕਿ ਬਰਾਊਨ ਰਾਈਸ, ਤੇ ਇਹਦੇ ਨਾਲ ਇਹ ਬਰਾਊਨ ਰਾਈਸ ਨੇ। ਤੇ ਇੱਕ ਮੈਂ ਮੰਗਵਾਇਆ ਸੀਗਾ ਪੋਹਾ, ਆਹ ਵਾਲਾ ਪੋਹਾ, ਇਹ ਅਸੀਂ ਪਹਿਲੀ ਵਾਰੀ ਬਣਾਵਾਂਗੇ। ਪਹਿਲਾਂ ਬਣਾਇਆ ਹੁਣ ਤਾਂ ਮੇਰੇ ਉਸ ਦੇ ਵਿੱਚ ਪੇਕੇ ਘਰ ਤਾਂ ਬਣਾਉਂਦੇ ਹੁੰਦੇ ਸੀ, ਮੇਰੀ ਮੰਮੀ ਬਣਾਉਂਦੀ ਹੁੰਦੀ ਸੀ, ਪਰ ਇੱਥੇ ਸ਼ਾਇਦ ਮੇਰੇ ਯਾਦ ਨਹੀਂ, ਮੈਨੂੰ ਤਾਂ ਲੱਗਦਾ ਪਹਿਲੀ ਵਾਰ ਹੀ ਬਣਾ ਰਹੀ ਹਾਂ। ਮੈਂ ਕਿਹਾ ਚਲੋ ਟਰਾਈ ਕਰ ਲਾਂਗੇ, ਪਰ ਉਹ ਰਹਿ ਗਏ।
ਮੰਗਵਾਏ ਸੀ, ਮੈਂ ਮੂੰਗਫਲੀ ਦੀ ਗਿਰੀ ਮੰਗਵਾਈ ਸੀ, ਪਰ ਉਹ ਭੁੱਲ ਗਿਆ ਸਣੀ। ਚਲੋ ਜੀ, ਇਹਨਾਂ ਸਮਾਨ ਨੂੰ ਬਾਅਦ ਦੇ ਵਿੱਚ ਸਾਂਭਾਂਗੇ, ਪਹਿਲਾਂ ਦੁੱਧ ਤੱਤਾ ਕਰ ਲਈਏ, ਨਾਲ ਹੀ ਆਪਾਂ ਦਹੀਂ ਲੈ ਲਈਏ। ਲਓ ਜੀ, 7:35 ਦਾ ਜਿਹੜਾ ਟਾਈਮ ਹੋ ਗਿਆ ਤੇ ਸਾਰੇ ਕੰਮ ਮੇਰੇ ਓਕੇ ਹੋ ਗਏ, ਸਿਰਫ ਖਾਣਾ ਬਣਾਉਣਾ ਰਹਿੰਦਾ। ਤੇ ਅੱਜ ਮੈਂ ਆਪਣੇ ਥੋੜ੍ਹੀ ਜਿਹੀ ਹੇਅਰ ਕੇਅਰ ਕਰੂੰਗੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਚਲੋ ਜੀ, ਚੱਲਦੇ ਹਾਂ ਕਿਚਨ 'ਚ। ਤੇ ਅੱਜ ਮੈਂ ਜਿਹੜੀ ਆਪਣੀ ਹੇਅਰ ਕੇਅਰ ਕਰਨੀ ਆ, ਉਹ ਦਹੀਂ ਤੇ ਸਰੋਂ ਦਾ ਤੇਲ, ਹੈ ਨਾ, ਇਹ ਵਾਲੀ ਆਪਾਂ ਜਿਹੜੀ ਹੇਅਰ ਪੈਕ ਬਣਾ ਕੇ ਲਾਵਾਂਗੇ, ਦਹੀਂ ਤੇ ਸਰੋਂ ਦਾ ਤੇਲ, ਠੀਕ ਆ ਜੀ। ਜਿਵੇਂ ਮਤਲਬ ਕਿ ਤੀਸਰੇ ਦਿਨ ਮੈਂ ਪਰਸੋਂ ਆਪਣਾ ਹੇਅਰ ਵਾਸ਼ ਕੀਤਾ ਸੀਗਾ। ਪਰਸੋਂ ਮੈਂ ਆਪਣਾ ਕਲੌਂਜੀ ਵਾਲਾ ਤੇ ਚੌਲ, ਜਿਹੜੇ ਮੇਥੀ ਦਾਣਾ ਹੁੰਦਾ, ਉਹਨੂੰ ਭਿਉਂ ਕੇ ਆਪਣਾ ਹੇਅਰ ਵਾਸ਼ ਕੀਤਾ ਸੀ। ਉਸ ਤੋਂ ਮਤਲਬ 2 ਦਿਨ ਪਹਿਲਾਂ ਜਿਹੜਾ ਹਲਦੀ ਵਾਲਾ ਤੇ ਕੌਫੀ ਵਾਲਾ ਸੀਗਾ ਸ਼ੈਂਪੂ ਪਾ ਕੇ ਉਹਦੇ ਨਾਲ ਆਪਣਾ ਹੇਅਰ ਵਾਸ਼ ਕੀਤਾ ਸੀ। ਅੱਜ ਤੀਜਾ ਜਿਹੜਾ ਉਹ ਆ ਗਿਆ, ਵਿੱਚ ਦੀ ਸ਼ਾਇਦ ਇੱਕ ਦੋ ਦਿਨ ਗੈਪ ਵੀ ਪਿਆ ਹੈਗਾ, ਇੱਕ ਵਾਰ ਦਾ ਗੈਪ ਪੈ ਗਿਆ ਇੱਕ ਮਤਲਬ ਕਿ ਉਸਦਾ। ਅੱਜ ਤੀਜੀ ਵਾਰ ਜਿਹੜਾ ਦੁਬਾਰਾ ਉਹ ਕਰਨਾ ਗਾ। ਅੱਜ ਮੈਂ ਦਹੀਂ ਤੇ ਜਿਹੜਾ ਸਰੋਂ ਦਾ ਤੇਲ ਲਾਉਂਗੀ, ਠੀਕ ਆ ਜੀ। ਤੇ ਇਹਦੇ ਨਾਲ ਜਿਹੜੀ ਦਹੀਂ ਆ, ਇਹਦੇ ਨਾਲ ਵੀ ਆਪਣੇ ਵਾਲ ਨੇ ਜਿਹੜੇ ਬਹੁਤ ਜ਼ਿਆਦਾ ਸਿਲਕੀ ਰਹਿੰਦੇ ਨੇ, ਹੈ ਨਾ, ਵਧੀਆ ਹੋ ਜਾਂਦੇ ਨੇ ਵਾਲ, ਹੈ ਨਾ। ਤੇ ਚਲੋ ਜੀ, ਇਹ ਜ਼ਰੂਰੀ ਹੈ ਜੀ, ਜਿਵੇਂ ਆਪਾਂ ਨੂੰ ਮਹੀਨੇ ਦੇ ਦੋ ਵਿੱਚ, ਹੈ ਨਾ, ਮਹੀਨੇ ਵਿੱਚ ਦੋ ਵਾਰ ਜਿਹੜਾ ਇਹ ਦਹੀਂ ਵਾਲਾ ਵੀ ਜ਼ਰੂਰ ਆ ਉਹ। ਹੁਣ ਮੈਂ ਆਪਣੀ ਹੇਅਰ ਕੇਅਰ ਵੀ, ਸਕਿਨ ਕੇਅਰ ਵੀ, ਆਪਣੀ ਹੈਲਥ ਕੇਅਰ ਦਾ ਵੀ ਧਿਆਨ ਰੱਖਦੀ ਹਾਂ ਪੂਰਾ। ਤੇ ਲਓ ਜੀ, ਚੱਲਦੇ ਆਪਾਂ ਕਿਚਨ 'ਚ, ਚੱਲ ਕੇ ਆਪਾਂ ਪਹਿਲਾਂ ਦਹੀਂ ਵਾਲਾ ਉਹ ਬਣਾਉਂਦੇ ਆਂਗੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਜਿਹੜਾ ਸਮਰਾਣੀ ਕੱਪ ਆ ਉਹ ਜਲਾ ਦਿੰਦੇ ਹਾਂ। ਵੈਸੇ ਤਾਂ ਇੱਥੇ ਕੰਮ ਧੰਦੇ ਕਾਫੀ ਟਾਈਮ ਦੇ ਖਤਮ ਹੋ ਗਏ। ਤੇ ਜਿਹੜਾ ਇਹ ਸਮਰਾਣੀ ਕੱਪ ਆ, ਇਹਨੂੰ ਅੱਗ ਲਾਉਣੀ ਹੁੰਦੀ ਹੈ ਤੇ ਇਹਦੇ ਵਿੱਚ ਜਿਹੜੀ ਸਾਰੀ ਸਮੱਗਰੀ ਆ, ਹੈ ਨਾ, ਤੇ ਉਹਦੀ ਖੁਸ਼ਬੂ ਸਾਰੇ ਘਰ ਦੇ ਵਿੱਚ ਫੈਲਦੀ ਹੈਗੀ। ਇਹ ਵਧੀਆ ਲੱਗਦਾ, ਇੱਕ ਵਧੀਆ ਵਾਈਬ ਆਉਂਦੀ ਹੈ ਜਦੋਂ ਖੁਸ਼ਬੂ ਸਾਰੇ ਘਰ ਦੇ ਵਿੱਚ ਫੈਲਦੀ ਹੈ, ਬਹੁਤ ਵਧੀਆ ਫੀਲ ਹੁੰਦਾ, ਹੈ ਨਾ। ਤੇ ਸਾਰੇ ਘਰ ਦੇ ਵਿੱਚ ਜਿਹੜਾ ਇਹ ਧੂੰਆਂ ਗਾ ਆਪਣੇ ਆਪ ਫੈਲ ਜਾਂਦਾ ਤੇ ਵਧੀਆ ਇੱਕ ਪੋਜ਼ੀਟਿਵਿਟੀ ਜੀ, ਹੈ ਨਾ, ਘਰ ਦੇ ਵਿੱਚ ਰਹਿੰਦੀ ਹੈਗੀ। ਜਿਹੜੀ ਵੀ ਨੈਗੇਟਿਵਿਟੀ ਹੁੰਦੀ ਉਹ ਘਰ ਦੇ ਵਿੱਚੋਂ ਦੂਰ ਹੁੰਦੀ ਹੈ, ਇਸ ਤਰ੍ਹਾਂ ਫੀਲ ਹੁੰਦਾ ਗਾ। ਤੇ ਮੈਂ ਪੂਰੇ ਘਰ ਦੇ ਵਿੱਚ ਇਹ ਧੂਫ ਦੇ ਦਿੰਦੀ ਹਾਂ, ਪਰ ਸੁਬਾਹ ਟਾਈਮ ਮੈਨੂੰ ਇਹ ਹੁੰਦਾ ਨਾਲੇ ਤਾਂ ਇੱਕ ਖੁਸ਼ਬੂਦਾਰ ਜਿਹਾ ਘਰ ਹੋ ਜਾਂਦਾ, ਵਧੀਆ ਖੁਸ਼ਬੂ ਆਉਂਦੀ ਹੈ। ਵੈਸੇ ਤਾਂ ਸਾਡਾ ਘਰ ਬਹੁਤ ਖੁੱਲ੍ਹਾ ਗਾ, ਹੈ ਨਾ, ਵੀ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਸਮੈਲ ਵਗੈਰਾ ਦੀ। ਉਹ ਤਾਂ ਚਲੋ ਬੰਦ ਘਰਾਂ ਦੇ ਵਿੱਚ ਹੁੰਦਾ, ਫਲੈਟ ਵਗੈਰਾ ਹੁੰਦੇ ਨੇ, ਉਹਨਾਂ ਵਿੱਚ ਹੁੰਦਾ ਗਾ, ਹੈ ਨਾ। ਪਰ ਸਾਡਾ ਘਰ ਤਾਂ ਖੁੱਲ੍ਹਾ ਹਵਾਦਾਰ ਵਾਲਾ ਘਰ ਆ ਜਿਹੜਾ, ਹੈ ਨਾ। ਤੇ ਪਰ ਮੈਨੂੰ ਇਹ ਚੀਜ਼ ਵਧੀਆ ਲੱਗਦੀ ਆ। ਮੈਂ ਇਹ ਹੁਣ ਸ਼ਾਮ ਦੇ ਟਾਈਮ ਵੀ ਜਿਹੜਾ ਸਮਰਾਣੀ ਕੱਪ ਚਲਾਉਣੀ ਆ, ਜਲਾਉਣੀ ਆ, ਸੁਬਾਹ ਟਾਈਮ ਵੀ, ਹੈ ਨਾ। ਤੇ ਦੇਖੋ ਕਿੰਨਾ ਵਧੀਆ ਲੱਗ ਰਿਹਾ ਇਸ ਤਰ੍ਹਾਂ ਧੂੰਆਂ ਜਦੋਂ ਪੂਰੇ ਘਰ ਦੇ ਵਿੱਚ ਫੈਲਦਾ ਗਾ, ਹੈ ਨਾ। ਤੇ ਹੁਣ ਆਪਾਂ ਚੱਲਦੇ ਹਾਂ ਕਿਚਨ। ਤੇ ਦੇਖੋ ਆਹ ਜਿਹੜਾ ਧੂੰਆਂ ਨਾ ਸਮਰਾਣੀ ਕੱਪ ਦਾ ਪੂਰੇ ਘਰ ਦੇ ਵਿੱਚ ਫੈਲ ਰਿਹਾ, ਦੇਖੋ ਇੱਕ ਵਧੀਆ ਵਾਈਬ ਆਉਂਦੀ ਹੈ ਇਹਦੇ ਨਾਲ। ਹਾਂ ਦੇਖੋ, ਤੇ ਬਾਹਰ ਧੁੱਪ ਨਿਕਲ ਆਈ, ਕੱਪੜੇ ਬਸ ਲਗਭਗ ਸੁੱਕ ਹੀ ਚੁੱਕੇ ਨੇਗੇ। ਕੌਣ ਹੈ? ਜਮੀਲਾ ਹਟ ਗਈ। ਲਓ ਜੀ, ਇਹਦੇ ਵਿੱਚ ਆਪਾਂ ਥੋੜਾ ਜਿਹਾ ਦਹੀਂ ਜਿਹੜਾ ਪਾ ਦਿੰਨੇ ਆ। ਪਾਣੀ ਪੂਣੀ ਜਿਹਾ ਜਿਹੜਾ ਨਿਕਲ ਜੇ, ਫਿਰ ਵਧੀਆ ਲੱਗ ਜੂਗਾ। ਜੇ ਪਾਣੀ ਹੋ ਫਿਰ ਉੱਪਰ ਹੀ ਡੁੱਲੀ ਜਾਂਦਾ। ਆ ਦੇਖੋ, ਹੈਗਾ ਨਾ ਪਾਣੀ, ਇਹ ਨਿਕਲ ਜੂਗਾ। 10 ਕੁ ਮਿੰਟ ਲਈ ਰੱਖ ਦਿੰਨੇ ਆਪਾਂ ਇਹਨੂੰ। ਜੀ, ਚੌਲ ਭਿਉਂ, ਇੱਧਰ ਆਟਾ ਆਪਾਂ ਗੁੰਨਤਾ।
ਲਓ ਜੀ, ਇੱਥੇ ਲੱਗ ਗਈ ਸੀ ਮੈਂ ਮਲਾਈ ਰਿੜਕਣ। ਤੇ ਘਰ ਦੇ ਕੰਮਾਂ ਦੇ ਨਾਲ ਨਾਲ ਆਪਾਂ ਆਪਣੀ ਸਕਿਨ ਕੇਅਰ, ਆਪਣੀ ਮਤਲਬ ਸਿਹਤ ਦਾ ਧਿਆਨ ਤੇ ਆਪਣੀ ਜਿਹੜੀ ਹੇਅਰ ਕੇਅਰ ਕਿਸ ਤਰ੍ਹਾਂ ਕਰ ਸਕਦੇ ਹਾਂ, ਅੱਜ ਮੈਂ ਸਾਰਾ ਬਲੌਗ ਤੁਹਾਡੇ ਨਾਲ ਸ਼ੇਅਰ ਕਰੂੰ। ਵੀਡੀਓ ਨੂੰ ਜ਼ਰੂਰ ਜ਼ਰੂਰ ਐਂਡ ਤੱਕ ਦੇਖਿਓ ਜੀ। ਠੀਕ ਆ ਜੀ, ਚਲੋ ਜੀ, ਪਹਿਲਾਂ ਆਪਾਂ ਮਲਾਈ ਰਿੜਕ ਲੈਂਦੇ ਹਾਂ, ਫਿਰ ਮਿਲਦੇ ਹਾਂ।
ਲਓ ਜੀ, ਕੰਮਕਾਰ ਹੋ ਗਏ ਸੀਗੇ ਕਾਫੀ ਟਾਈਮ ਤੋਂ ਖਤਮ। ਤੇ ਚਲੋ ਜੀ, ਹੁਣ ਆਪਾਂ ਆਪਣਾ ਜਿਹੜਾ ਹੇਅਰ ਪੈਕ ਆ ਉਹ ਲਾਉਣੇ ਆ। ਅੱਜ ਮੈਂ ਲਾ ਰਹੀ ਹਾਂ ਜਿਹੜਾ ਪੈਕ ਦਹੀਂ ਤੇ ਸਰੋਂ ਦਾ ਤੇਲ, ਠੀਕ ਆ ਜੀ। ਤੇ ਤੁਸੀਂ ਐਲੋਵੇਰਾ ਤੇ ਦਹੀਂ ਵੀ ਲਾ ਸਕਦੇ ਹੋ। ਐਲੋਵੇਰਾ ਮਿਕਸ ਕਰ ਲਓ ਦਹੀਂ ਦੇ ਵਿੱਚ, ਘਰ ਦਾ ਪਲਾਂਟ ਆ ਤੁਹਾਡੇ ਕੋਲੇ, ਉਹਨੂੰ ਤੁਸੀਂ ਇੱਕ ਜਿਹੜਾ ਉਹਦਾ ਪੱਤਾ ਲੈ ਲਓ ਐਲੋਵੇਰਾ ਦਾ, ਉਹਨੂੰ ਤੋੜ ਕੇ ਥੋੜ੍ਹਾ ਟੇਢਾ ਕਰਕੇ ਰੱਖ ਦਿਓ, ਕਿਉਂਕਿ ਉਹਦੇ ਵਿੱਚ ਇੱਕ ਜੈਲੋ ਜਾਂ ਲਿਕੁਇਡ ਨਿਕਲਦਾ ਹੁੰਦਾ ਜਿਹੜਾ, ਹੈ ਨਾ। ਤੇ ਤੁਸੀਂ ਉਹਨੂੰ ਫਿਰ ਜਿਹੜਾ ਨਿਕਲ ਜੂਗਾ, 2-4 ਮਿੰਟ ਉਲਟਾ ਕਰਕੇ ਰੱਖ ਦਿਓ। ਉਸ ਤੋਂ ਬਾਅਦ ਫਿਰ ਤੁਸੀਂ ਉਸ ਨੂੰ ਨਾ ਉੱਪਰਲਾ ਛਿਲਕਾ ਲਾਹ ਕੇ ਚਾਹੇ ਤੁਸੀਂ ਉਹਨੂੰ ਮਤਲਬ ਕਿ ਮਿਕਸੀ 'ਚ ਗ੍ਰਾਇੰਡ ਕਰ ਲਓ, ਅਤੇ ਫਿਰ ਉਹ ਦਹੀਂ ਦੇ ਵਿੱਚ 2-4 ਚਮਚ, ਜਿੰਨੇ ਵੀ ਤੁਹਾਨੂੰ ਮਤਲਬ ਕਿ ਤੁਹਾਡੇ ਵਾਲਾਂ ਦੇ ਹਿਸਾਬ ਨਾਲ ਚਾਹੀਦਾ ਨਾ, ਉਨਾ ਤੁਸੀਂ ਐਲੋਵੇਰਾ ਅਤੇ ਦਹੀਂ ਨੂੰ ਲੈ ਕੇ ਮਿਕਸ ਕਰਕੇ ਲਾ ਲਓ। ਮੈਂ ਸਰ੍ਹੋਂ ਦਾ ਤੇਲ ਅਤੇ ਜਿਹੜਾ ਦਹੀਂ ਲਾਇਆ। ਜਿਹੜਾ ਐਲੋਵੇਰਾ ਉਹ ਮੈਨੂੰ ਮਤਲਬ ਕਿ ਸੂਟ ਤਾਂ ਕਰਦਾ ਗਾ, ਪਰ ਮਤਲਬ ਇਹ ਵੀ ਥੋੜ੍ਹੀ ਜਿਹੀ ਨਾ ਮੇਰੇ ਸਿਰ ਦੇ ਵਿੱਚ ਖਾਰਿਸ਼ ਹੋਣ ਲੱਗ ਜਾਂਦੀ, ਸ਼ਾਇਦ ਉਹ ਜ਼ਿਆਦਾ ਗਰਮ ਹੁੰਦਾ ਗਾ, ਹੈ ਨਾ। ਕਈਆਂ ਨੂੰ ਕਈ ਚੀਜ਼ਾਂ ਨਹੀਂ ਸੂਟ ਕਰਦੀਆਂ ਹੁੰਦੀਆਂ, ਤਾਂ ਕਰਕੇ ਮੈਂ ਦਹੀਂ ਅਤੇ ਜਿਹੜਾ ਸਰ੍ਹੋਂ ਦਾ ਤੇਲ ਮੈਨੂੰ ਵਧੀਆ ਲੱਗਦਾ। ਜਿਹੜਾ ਇਹ ਆ ਸਰ੍ਹੋਂ ਦਾ ਤੇਲ ਅਤੇ ਦਹੀਂ ਹੈ ਨਾ, ਇਸ ਤਰ੍ਹਾਂ ਦੇ ਜਿਹੜੇ ਪੈਕ ਨੇਗੇ, ਇਹ ਆਪਾਂ ਨੂੰ ਜਿਵੇਂ ਮਹੀਨੇ ਦੇ ਵਿੱਚ 2 ਜਾਂ 3 ਵਾਰ ਇਹ ਵੀ ਲਾਉਣੇ ਜ਼ਰੂਰੀ ਨੇ, ਹੈ ਨਾ। ਤੁਸੀਂ ਮਤਲਬ ਕਿ ਦੇਖ ਲਓ ਵੀ ਜਿਵੇਂ ਤੁਹਾਨੂੰ ਠੀਕ ਲੱਗਦਾ, ਕਦੇ ਤੁਸੀਂ ਦਹੀਂ 'ਤੇ ਇਹਦਾ ਪੈਕ ਲਾ ਲਿਆ ਬਣਾ ਕੇ ਐਲੋਵੇਰਾ ਦਾ, ਹੈ ਨਾ, ਕਦੇ ਸਰ੍ਹੋਂ ਦਾ ਤੇਲ ਮਿਕਸ ਕਰ ਲਓ ਵਿੱਚ ਦਹੀਂ ਦੇ, ਜਾਂ ਤੁਸੀਂ ਜਿਵੇਂ ਕਦੇ ਕਦੇ ਵਿੱਚ ਦੀ ਮੈਂ ਵੀ ਇਹੀ ਟਰਾਈ ਕਰਦੀ ਹਾਂ। ਚਲੋ ਐਲੋਵੇਰਾ ਤਾਂ ਮੈਂ ਨਹੀਂ ਲਾਉਂਦੀ, ਜਿਵੇਂ ਕਿ ਕਈ ਵਾਰ ਮੈਂ ਜਿਵੇਂ ਜਿਹੜੀ ਕੌਫੀ ਹੁੰਦੀ ਆ ਅਤੇ ਹਲਦੀ ਵਾਲਾ ਜਿਹੜਾ ਉਹ ਲਾ ਕੇ ਲਾ ਲੈਂਦੀ ਹਾਂ ਨਾ ਵਾਲਾਂ ਨੂੰ, ਉਹਦੇ ਨਾਲ ਵਾਲ ਧੋ ਲੈਂਦੀ ਹਾਂ। ਫਿਰ ਕਲੌਂਜੀ, ਮੇਥੀ ਦਾਣਾ ਅਤੇ ਜਿਹੜੇ ਚੌਲ ਹੁੰਦੇ ਨੇ ਉਹਨਾਂ ਨਾਲ ਆਪਣੇ ਵਾਲ ਧੋ ਲੈਂਦੇ ਪਾਣੀ ਨਾਲ। ਇਸ ਤਰ੍ਹਾਂ ਕਰਦੀ ਰਹਿੰਦੀ ਹਾਂ।
ਹੇਅਰ ਵਾਸ਼ ਮੈਂ ਕਰ ਲਿਆ ਤੇ ਵਾਲ ਥੋੜ੍ਹੇ ਜਿਹੇ ਜਦੋਂ ਸੁੱਕ ਗਏ ਚੰਗੀ ਤਰ੍ਹਾਂ ਹਨਾ, ਫਿਰ ਇਹਦੀ ਕਟਿੰਗ ਕਰੂੰਗੀ ਵਾਲਾਂ ਦੀ, ਤਾਂ ਕਿ ਜਿਹੜੇ ਮਤਲਬ ਕਿ ਇੱਦਾਂ ਬਰੀਕ ਵਾਲ ਨਹੀਂ ਹੁੰਦੇ ਨੇ ਨਾ, ਇਹ ਬਰੀਕ ਵਾਲ ਆਉਂਦੇ ਨੇ ਇਹਨੂੰ ਵਧਣ ਦੇ ਵਿੱਚ, ਮਤਲਬ ਕਿ ਭਾਰੀ ਹੋਣ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੱਗਦਾ। ਤਾਂ ਆਪਾਂ ਥੋੜ੍ਹੇ ਥੋੜ੍ਹੇ ਯਾਨੀ ਕਿ ਇੰਨੇ ਇੰਨੇ ਕੁ ਕੱਟ ਦੇਵਾਂਗੇ ਤਾਂ ਇਹਦੀ ਗਰੋਥ ਹੈ ਜਿਹੜੀ ਵਧੀਆ ਹੋ ਜਾਵੇ। ਦੇਖੋ ਬਿਲਕੁਲ ਜਿਹੜੇ ਨੀਚੇ ਤੋਂ ਬਰੀਕ ਵਾਲ ਹੁੰਦੇ ਨੇ ਹਨਾ, ਇੱਦਾਂ ਇਹ ਆਪਾਂ ਕੱਟਾਂਗੇ। ਠੀਕ ਆ ਜੀ। ਤੇ ਮੈਂ ਪਹਿਲਾਂ ਵਾਲ ਸੁਕਾ ਲਵਾਂ ਥੋੜ੍ਹੀ ਦੇਰ, ਨਾਲੇ ਕਰ ਲਵਾਂ ਰੈਸਟ, ਕਿਉਂਕਿ ਸੁਬਾਹ ਦੀ ਉੱਠੀ ਹੋਈ ਹਾਂ। ਠੀਕ ਆ ਜੀ, ਫਿਰ ਮਿਲਦੇ ਹਾਂ।
ਲਓ ਜੀ, ਵਾਲ ਨੇ ਜਿਹੜੇ ਮੇਰੇ ਉਹ ਚੰਗੀ ਤਰ੍ਹਾਂ ਬਿਲਕੁਲ ਸੁੱਕ ਚੁੱਕੇ ਨੇ ਅਤੇ ਹੁਣ ਥੋੜ੍ਹੇ ਜਿਹੇ ਵਾਹ ਕੇ ਸਿੱਧੇ ਕਰ ਲਵਾਂਗੇ ਅਤੇ ਉਸ ਤੋਂ ਬਾਅਦ ਫਿਰ ਮੈਂ ਵਾਲਾਂ ਦੀ ਕਟਿੰਗ ਕਰੂੰਗੀ। ਜਿਹੜੀ ਕਟਿੰਗ ਕਰਨੀ ਹੈਗੀ ਇਹ ਵਾਲਾਂ ਦੀ, ਇਹ ਆਪਾਂ ਮਹੀਨੇ ਦੇ ਵਿੱਚ ਕਰਨੀ ਹੈਗੀ। ਚਾਹੇ ਤੁਸੀਂ ਇੱਕ ਮਹੀਨੇ ਬਾਅਦ ਕਰ ਲਓ, ਚਾਹੇ ਤੁਸੀਂ 2 ਮਹੀਨੇ ਬਾਅਦ ਕਰ ਲਓ, ਹੈ ਨਾ, ਇਹ ਜ਼ਰੂਰੀ ਹੈ ਇਹ ਸਟੈਪ। ਜਿਹੜੀ ਆਪਾਂ ਕਟਿੰਗ ਕਰਦੇ ਇਸ ਨਾਲ ਕੀ ਹੁੰਦਾ ਗਾ, ਕਟਿੰਗ ਨਾਲ ਜਿਹੜੀ ਵਾਲਾਂ ਦੀ ਗਰੋਥ ਆ ਉਹ ਵਧੀਆ ਹੁੰਦੀ ਹੈ। ਬਿਲਕੁਲ ਬਰੀਕ ਵਾਲ ਹੁੰਦੇ ਨੇ, ਹੈ ਨਾ, ਨੀਚੇ ਤੋਂ ਜ਼ਿਆਦਾ ਕਟਿੰਗ ਨਹੀਂ ਕਰਨੀ, ਵੀ ਜਿਵੇਂ ਬਿਲਕੁਲ ਬਰੀਕ ਵਾਲ ਹੁੰਦੇ ਨੇ ਨਾ, ਉਹਨਾਂ ਨੂੰ ਕਟਿੰਗ ਕਰ ਲਓ। ਪਰ ਮੈਂ ਖੁਦ ਤੋਂ ਹੀ ਕਟਿੰਗ ਕਰ ਰਹੀ ਹਾਂ, ਕਿਉਂਕਿ ਅੱਗਿਓਂ ਕਰਕੇ ਮੈਂ ਜਿਹੜੇ ਵਾਲ ਨੇ ਪਹਿਲਾਂ ਸਿੱਧੇ ਕਰ ਲਊ ਚੰਗੀ ਤਰ੍ਹਾਂ ਕੰਘੇ ਨਾਲ, ਹੈ ਨਾ, ਫਿਰ ਉਹਨਾਂ ਨੂੰ ਸਿੱਧੇ ਕਰਕੇ ਫੜ ਲੂੰਗੀ ਕਿ ਉੱਚਾ ਮਤਲਬ ਜਿਵੇਂ ਉੱਚੇ ਨੀਵੇਂ ਨਾ ਰਹਿ ਜਾਣ। ਖੁਦ ਤੋਂ ਕਟਿੰਗ ਕਰੂੰਗੀ ਤਾਂ ਫਿਰ ਅੱਗੇ ਵਾਲ ਕਰਕੇ ਮੈਨੂੰ ਕਟਿੰਗ ਕਰਨੀ ਪਊਗੀ, ਨਹੀਂ ਫਿਰ ਕਿਸੇ ਨੂੰ ਮੇਰੀ ਮਤਲਬ ਕਿ ਮੈਨੂੰ ਕਿਸੇ ਦੀ ਹੈਲਪ ਲੈਣੀ ਪਊਗੀ, ਹੈ ਨਾ। ਪਰ ਇਸ ਟਾਈਮ ਕੋਈ ਨਹੀਂ ਸੀ ਮੇਰੀ ਹੈਲਪ ਕਰਨ ਵਾਲਾ ਅਤੇ ਖੁਦ ਤੋਂ ਹੀ ਫਿਰ ਮੈਂ ਕਟਿੰਗ ਕੀਤੀ। ਵੈਸੇ ਤਾਂ ਮੇਰੇ ਹਸਬੈਂਡ ਘਰ ਹੀ ਸੀਗੇ, ਪਰ ਮੈਂ ਕਿਹਾ ਚਲੋ ਨਹੀਂ ਵੀ ਖੁਦ ਹੀ ਕਰਦੀ ਹਾਂ, ਕਿਉਂਕਿ ਖੁਦ ਨੂੰ ਹੀ ਆਦਤ ਪਾਉਣੀ ਚਾਹੀਦੀ ਹੈ, ਹੈ ਨਾ। ਅਤੇ ਚਲੋ ਇਹ ਕਿਹੜਾ ਫਿਰ ਹੁਣ ਆਪਣਾ ਇੱਕ ਵਾਰ ਦਾ ਕੰਮ ਆ, ਹੈ ਨਾ। ਮੈਂ ਕਿਹਾ ਚਲੋ ਖੁਦ ਕਰਦੀ ਹਾਂ। ਮੇਰੇ ਵਾਲਾਂ ਦੀ ਕਟਿੰਗ ਹੋਈ ਸੀਗੀ 2023 ਦੇ ਵਿੱਚ, ਦਸੰਬਰ ਮਹੀਨੇ ਦੇ ਸਟਾਰਟਿੰਗ 'ਚ ਹੋਈ ਸੀਗੀ। ਉਸ ਟਾਈਮ ਮੈਰਿਜ 'ਤੇ ਜਾਣਾ ਸੀ ਮੈਂ ਅਤੇ ਉਸ ਟਾਈਮ ਮੈਂ ਥੋੜ੍ਹਾ ਜਿਹਾ ਆਪਣੇ ਵਾਲਾਂ ਦਾ ਕਰਵਾਇਆ ਸੀ, ਮਤਲਬ ਕਿ ਥੋੜ੍ਹੇ ਜਿਹੇ ਕਰਵਾਏ ਸੀ, ਜਿਵੇਂ ਕਹਿ ਲਈਏ ਆਪਾਂ ਸਿੱਧੇ ਕਰਵਾਏ ਸੀ, ਆਹ ਲਵਾ ਲੈਂਦੇ ਆਪਾਂ ਸਟੇਟਨਰ ਜਿਹਾ, ਉਹ ਕਰਵਾਏ ਸੀਗੇ ਬਸ। ਉਸ ਤਰ੍ਹਾਂ ਉਦੋਂ ਥੋੜ੍ਹੀ ਜਿਹੀ ਕਟਿੰਗ ਹੋਈ ਸੀ, ਪਰ ਉਸ ਤੋਂ ਬਾਅਦ ਵਾਲਾਂ ਦੀ ਲੈਂਥ ਜਿਹੜੀ ਵਧੀਆ ਹੋਣ ਲੱਗ ਗਈ। ਫਿਰ ਮੈਂ ਸੋਚਿਆ ਵੀ ਨਹੀਂ, ਵੀ ਮਹੀਨੇ ਦੇ ਵਿੱਚ ਜਾਂ ਮਹੀਨੇ 2 ਮਹੀਨਿਆਂ ਦੇ ਵਿੱਚ, ਹੈ ਨਾ, ਇੱਕ ਵਾਰ ਵਾਲਾਂ ਦੀ ਕਟਿੰਗ ਜ਼ਰੂਰ ਕਰਨੀ ਚਾਹੀਦੀ ਹੈ। ਉਸ ਨਾਲ ਜਿਹੜੀ ਗਰੋਥ ਆ ਉਹ ਵਧੀਆ ਹੁੰਦੀ ਹੈਗੀ। ਅਤੇ ਬਸ ਇਹੀ ਹੈ ਵੀ ਹਫ਼ਤੇ ਵਿੱਚ ਇੱਦਾਂ ਕੁਝ ਨਾ ਕੁਝ ਚੇਂਜ ਕਰਦੇ ਰਹੋ, ਜਿਵੇਂ ਇੱਕ ਆਪਾਂ ਤੀਸਰੇ ਦਿਨ ਜਾਂ ਚੌਥੇ ਦਿਨ ਹੇਅਰ ਵਾਸ਼ ਕਰਨਾ ਹੀ ਕਰਨਾ ਗਾ। ਅਤੇ ਉਹਦੇ ਲਈ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਜੋ ਵੀ ਮੈਂ ਵਰਤਦੀ ਹਾਂ ਨਾ, ਤਾਂ ਤੁਸੀਂ ਵਰਤ ਸਕਦੇ ਹੋ, ਪਰ ਹੈ ਨਾ ਮੈਂ ਖੁਦ ਵਰਤ ਰਹੀ ਹਾਂ, ਮੈਨੂੰ ਰਿਜ਼ਲਟ ਵਧੀਆ ਮਿਲ ਰਹੇ ਨੇ।
ਅਤੇ ਚੀਜ਼ਾਂ ਕਰਨੀਆਂ ਜ਼ਰੂਰੀ ਨੇ। ਦੇਖੋ, ਆਪਣੇ ਜਿਵੇਂ ਆਪਣੇ ਸਰੀਰ ਨੂੰ ਵੀਕਨੈਸ ਹੋ ਜਾਂਦੀ ਹੈ ਨਾ, ਤਾਂ ਆਪਾਂ ਫਿਰ ਉਸ ਟਾਈਮ ਡਾਕਟਰ ਤੋਂ ਦਵਾਈ ਵੀ ਲੈਂਦੇ ਹਾਂ ਜਾਂ ਫਿਰ ਫਰੂਟ ਵਗੈਰਾ ਖਾਂਦੇ ਹਾਂ, ਜਾਂ ਕਈ ਵਾਰ ਇੰਨੀ ਕੁ ਵੀਕਨੈਸ ਹੁੰਦੀ ਆਪਾਂ ਨੂੰ ਖਾਣਾ ਖਾਣ ਦੇ ਨਾਲ, ਜਿਵੇਂ ਭੁੱਖ ਦੇ ਨਾਲ ਵੀ ਆਪਾਂ ਨੂੰ ਨਹੀਂ ਝੱਲੀ ਜਾਂਦੀ ਹੈ ਨਾ ਭੁੱਖ, ਉਦੋਂ ਵੀ ਆਪਾਂ ਵੀਕ ਹੋ ਜਾਂਦੇ ਹਾਂ ਹੈ ਨਾ। ਕਈ ਵਾਰ ਵਰਤ ਵਗੈਰਾ ਰੱਖਦੇ ਤਾਂ ਸ਼ਾਮ ਨੂੰ ਇਹ ਹੁੰਦਾ ਵੀ ਜਲਦੀ ਖਾਣਾ ਖਾ ਲਈਏ। ਖਾਣਾ ਖਾ ਕੇ ਫਿਰ ਆਪਾਂ ਨੂੰ ਮਤਲਬ ਇੱਦਾਂ ਹੋ ਜਾਂਦਾ, ਵਧੀਆ ਫੀਲ ਕਰਦੇ ਹਾਂ। ਉੱਦਾਂ ਹੀ ਆਪਣੇ ਵਾਲ ਨੇ, ਜਿਵੇਂ ਆਪਣੇ ਵਾਲਾਂ ਦੀ ਆਪਾਂ ਸੰਭਾਲ ਰੱਖਾਂਗੇ, ਇਹਨਾਂ ਦੀ ਕੇਅਰ ਕਰਾਂਗੇ ਹੈ ਨਾ। ਜਿਵੇਂ ਦਹੀਂ ਵਾਲਾ ਪੈਕ ਬਹੁਤ ਵਧੀਆ ਹੈਗਾ, ਤੁਸੀਂ ਚਾਹੇ ਐਲੋਵੇਰਾ ਲਾਓ ਇਹਦੇ ਵਿੱਚ ਮਿਕਸ ਕਰਕੇ, ਚਾਹੇ ਤੁਸੀਂ ਸਰ੍ਹੋਂ ਦਾ ਤੇਲ, ਮਤਲਬ ਜਦੋਂ ਵੀ ਇਹਨਾਂ ਨੂੰ ਵੀ ਵਾਲਾਂ ਨੂੰ ਵੀ ਖੁਰਾਕ ਮਿਲਦੀ ਹੈ ਤਾਂ ਇਹ ਮਤਲਬ ਕਿ ਵਧੀਆ ਹੁੰਦੇ ਨੇ, ਸ਼ਾਈਨ ਆਉਂਦੀ ਹੈ ਇਹਨਾਂ ਦੇ ਵਿੱਚ। ਇਹ ਵੀ ਇੱਕ ਮਤਲਬ ਕਿ ਖਿਲ ਉੱਠਦੇ ਨੇ ਇਹਨਾਂ ਨੂੰ ਜਦੋਂ ਹੈ ਨਾ। ਅੱਗੇ ਹੁੰਦਾ ਸੀਗਾ ਸਰ੍ਹੋਂ ਦਾ ਤੇਲ ਹੀ ਲਾਉਂਦੇ ਹੁੰਦੇ ਸੀ ਜ਼ਿਆਦਾਤਰ। ਮੇਰੀ ਮੰਮੀ ਤਾਂ ਜ਼ਿਆਦਾਤਰ ਸਾਡੇ ਖੋਪੇ ਦਾ ਤੇਲ ਹੀ ਲਾਉਂਦੇ ਹੁੰਦੇ ਸੀ। ਸ਼ੁਰੂ 'ਚ ਮੇਰੇ ਵਾਲ ਬਹੁਤ ਵਧੀਆ ਸੀਗੇ, ਮਤਲਬ ਕਿ ਛੋਟੀ ਹੁੰਦੀ ਨੇ ਮੇਰੇ ਵਾਲ ਬਹੁਤ ਯਾਨੀ ਕਿ ਵਧੀਆ ਲੰਮੇ ਸੀਗੇ, ਭਾਰੇ ਵੀ ਸੀਗੇ, ਵਧੀਆ ਵਾਲ ਸੀ। ਮੰਮੀ ਮੇਰੀ ਬਹੁਤ ਕੇਅਰ ਕਰਦੀ ਹੁੰਦੀ ਸੀ। ਮੰਮੀ ਨੇ ਮੇਰੀ ਨੇ ਦੋ ਗੁੱਤਾਂ ਕਰਨੀਆਂ ਹੁੰਦੀਆਂ ਸੀ, ਮੇਰੇ ਬਹੁਤ ਵਾਲਾਂ ਦੀ ਕੇਅਰ ਕਰਦੀ ਹੁੰਦੀ ਸੀ ਮੇਰੀ ਮੰਮੀ। ਪਰ ਜਦੋਂ ਮੈਂ ਖੁਦ ਤੋਂ ਸਿਰ ਵਾਹੁਣ ਲੱਗੀ ਤਾਂ ਮੈਂ ਆਪਣੀ ਕੇਅਰ ਮਤਲਬ ਬਹੁਤ ਘੱਟ ਕਰਤੀ। ਮੈਂ ਉਨੀ ਕੇਅਰ ਨਹੀਂ ਕੀਤੀ ਜਿੰਨੀ ਮੇਰੀ ਮੰਮੀ ਕੇਅਰ ਕਰਦੀ ਸੀ ਮੇਰੇ ਵਾਲਾਂ ਦੀ ਹੈ ਨਾ। ਅਤੇ ਚਲੋ ਖੈਰ, ਹੁਣ ਆਪਣੀ ਕੇਅਰ ਮੈਂ ਕਰਨ ਲੱਗ ਗਈ ਹੈਗੀ, ਮੇਰੇ ਵਾਲਾਂ ਦਾ ਰਿਜ਼ਲਟ ਜਿਹੜਾ ਮੈਨੂੰ ਵਧੀਆ ਮਿਲਦਾ। ਅਤੇ ਇਸ ਤਰ੍ਹਾਂ ਪਹਿਲਾਂ ਵਾਹ ਕੇ ਵਾਲ ਸਿੱਧੇ ਕਰ ਲਏ, ਫਿਰ ਉਹਨੂੰ ਨੀਚੇ ਤੋਂ ਵਾਲ ਫੜ ਲਏ ਇੱਕੋ ਜਿਹੇ ਕਰਕੇ, ਫਿਰ ਦੇਖੋ ਮੈਂ ਕਟਿੰਗ ਕੀਤੀ ਹੈਗੀ, ਬਿਲਕੁਲ ਸਿੱਧੀ ਕਟਿੰਗ ਹੋਈ ਹੈ। ਖੁਦ ਤੋਂ ਵੀ ਆਪਾਂ ਇਹ ਕੰਮ ਕਰ ਸਕਦੇ ਹਾਂ, ਬਿਨਾਂ ਕਿਸੇ ਦੀ ਹੈਲਪ ਤੋਂ ਇਹ ਕੰਮ ਕਰ ਸਕਦੇ ਹੈਗੇ ਹੈ ਨਾ। ਵਾਲਾਂ ਦੀ ਕਟਿੰਗ ਹੈ ਜਾਣੀ ਕਿ ਜਿਹੜੀ ਕਰ ਸਕਦੇ ਹੈਗੇ, ਵਧੀਆ ਹੋਈ ਆ। ਅਤੇ ਮੈਂ ਕਲੇਰ ਸਾਹਿਬ ਨੂੰ ਦਿਖਾ ਵੀ ਰਹੀ ਸੀ, ਮੈਂ ਕਿਹਾ ਦੇਖੋ ਵੀ ਉੱਚੇ ਨੀਵੇਂ ਤਾਂ ਨਹੀਂ ਲੱਗਦੇ, ਵੀ ਫਰਕ ਤਾਂ ਨਹੀਂ ਹੈਗਾ ਕੋਈ? ਉਹ ਕਹਿੰਦੇ ਨਹੀਂ, ਬਿਲਕੁਲ ਸਿੱਧੇ ਨੇਗੇ। ਮੈਂ ਕਿਹਾ ਚਲੋ ਠੀਕ ਆ। ਫਿਰ ਦੁਬਾਰਾ ਤੋਂ ਮੈਂ ਆਪਣੇ ਲਈ ਚੈੱਕ ਕੀਤੇ ਅਤੇ ਠੀਕ ਆ, ਵਾਲ ਵਧੀਆ ਹੋ ਗਏ ਸੀਗੇ। ਅਤੇ ਕਰਲੀ ਮੇਰੇ ਵਾਲ ਬਹੁਤ ਨੇਗੇ, ਮਤਲਬ ਕਿ ਸਿੱਧੇ ਨਹੀਂ ਹੁੰਦੇ। ਇਹ ਵੀ ਦੇਖੂੰਗੀ ਇੱਕ ਮੈਂ ਹੈ ਨਾ, ਤੁਹਾਡੇ ਨਾਲ ਸ਼ੇਅਰ ਕਰੂੰਗੀ, ਹੋ ਸਕਿਆ ਦੇਖੂੰਗੀ ਕੁਛ ਕਰਕੇ, ਜੇਕਰ ਮੇਰੇ ਵਾਲ ਥੋੜ੍ਹੇ ਸਿੱਧੇ ਹੋ ਜਾਣ ਤਾਂ ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ ਜ਼ਰੂਰ ਹੈ ਨਾ। ਅਤੇ ਉਹ ਵੀ ਇੱਕ ਪੈਕ ਹੀ ਹੈਗਾ ਜਿਹੜਾ ਲਾਉਣਾ ਹੁੰਦਾ, ਦੇਖਾਂਗੇ ਲਾ ਕੇ। ਅਤੇ ਲਓ ਜੀ, ਕਟਿੰਗ ਹੋ ਗਈ ਹੈ। ਵਾਲ ਦੇਖੋ ਮੇਰੇ ਕਿੰਨੇ ਕਰਲੀ ਨੇ। ਵੈਸੇ ਸ਼ਾਈਨ ਬਹੁਤ ਜ਼ਿਆਦਾ ਹੁੰਦੀ ਹੈ ਜਿਹੜੀਆਂ ਇਹ ਚੀਜ਼ਾਂ ਆਪਾਂ ਕਰਦੇ ਹਾਂ ਹੈ ਨਾ, ਵਾਲਾਂ ਦੀ ਕੇਅਰ ਕਰਦੇ ਹਾਂ ਤਾਂ ਵਾਲ ਬਹੁਤ ਸੋਹਣੇ ਹੁੰਦੇ ਨੇਗੇ। ਅਤੇ ਚਲੋ ਜੀ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਨਾ ਮੇਰੀ ਤਾਂ ਲਾਈਕ ਪਲੀਜ਼ ਜ਼ਰੂਰ ਕਰਿਆ ਕਰੋ। ਅਤੇ ਮੈਂ ਤੁਹਾਨੂੰ ਇੱਥੇ ਦਿਖਾ ਰਹੀ ਸੀਗੀ, ਮੈਂ ਕਿਹਾ ਇੰਨੇ ਵੀ ਮਤਲਬ ਇੰਨੇ ਕੁ ਮੇਰੇ ਵਾਲ ਜਿਹੜੇ ਕਟਿੰਗ ਹੋਏ ਨੇ, ਜ਼ਿਆਦਾ ਨਹੀਂ ਮੈਂ ਕੀਤੇ ਹੈਗੇ। ਅਤੇ ਹੁਣ ਮੈਂ ਆਪਣਾ ਜੂੜਾ ਬਣਾ ਕੇ ਕਲਚਰ ਵਗੈਰਾ ਲਗਾ ਲੂੰਗੀ। ਅਤੇ ਵੈਸੇ ਤਾਂ ਗੁੱਤ ਵੀ ਕਰ ਸਕਦੀ ਹਾਂ ਹੈ ਨਾ, ਅਤੇ ਮੈਨੂੰ ਗੁੱਤ ਦਾ ਵੀ ਬਹੁਤ ਜ਼ਿਆਦਾ ਸ਼ੌਂਕ ਹੈਗਾ, ਮੈਨੂੰ ਗੁੱਤ ਬਹੁਤ ਵਧੀਆ ਲੱਗਦੀ ਹੈ, ਪਰ ਮੇਰੇ ਕਰਲੀ ਵਾਲ ਹੋਣ ਕਰਕੇ ਉਹ ਮੁੜ ਜਾਂਦੀ ਆ ਹੈ ਨਾ, ਤਾਂ ਉਹ ਫਿਰ ਥੋੜ੍ਹਾ ਜਿਹਾ ਮੈਨੂੰ ਐਵੇਂ ਲੱਗਦਾ ਹੁੰਦਾ ਹੈ ਨਾ। ਮੈਨੂੰ ਢਿੱਲੀ ਢਿੱਲੀ ਗੁੱਤ ਬਹੁਤ ਪਸੰਦ ਆ ਗਈ।
ਤੇ ਚਲੋ ਜੀ, ਜੂੜਾ ਕਰ ਲਿਆ ਸੀ, ਕਲਚਰ ਲਾ ਲਿਆ ਸੀ। I hope ਤੁਹਾਨੂੰ ਵੀਡੀਓ ਪਸੰਦ ਆਇਆ ਹੋਊਗਾ। ਤੇ ਜੇ ਕੋਈ ਵੀ ਤੁਹਾਡਾ ਸਵਾਲ ਹੋ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ, ਠੀਕ ਹੈ ਜੀ। ਮੈਂ ਤੁਹਾਡਾ ਜਵਾਬ ਜ਼ਰੂਰ ਦਊਂਗੀ। ਜੇ ਰਿਪਲਾਈ ਨਹੀਂ ਦਿੱਤਾ ਤਾਂ ਮੈਂ ਤੁਹਾਡਾ ਵੀਡੀਓ ਦੇ ਵਿੱਚ ਰਿਪਲਾਈ ਦਊਂਗੀ ਜ਼ਰੂਰ, ਠੀਕ ਹੈ ਜੀ। ਤੇ ਲਓ ਜੀ, ਕਲਚਰ ਲਾ ਲਿਆ। ਇਸ ਵੀਡੀਓ ਦਾ ਆਪਾਂ ਇੱਥੇ ਕਰਾਂਗੇ ਐਂਡ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਿਆ ਤਾਂ ਪਲੀਜ਼ ਸਾਰੇ ਜਾਣੇ ਨਾ ਲਾਈਕ ਕਰਕੇ ਜਾਇਆ ਕਰੋ, ਤੇ ਹੋ ਸਕਿਆ ਤਾਂ ਆਪਣੇ ਵੀਡੀਓ ਦੇ ਐਂਡ ਤੇ ਜਾਂਦੇ ਜਾਂਦੇ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ, ਠੀਕ ਆ ਜੀ। ਤੇ ਮਿਲਦੇ ਆ ਕੱਲ੍ਹ ਨੂੰ ਵਧੀਆ ਵਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਹੱਸਦੇ ਰਹੋ, ਬਸਦੇ ਰਹੋ। Bye bye.